ਕਿਵਨ ਕੀ ਸਾਡਾ ਜਿਹੜਾ ਹੈਗਾ ਵਿਕਾਸਨਗਰ ਜਿਹੜਾ ਹੈਗਾ ਇਹ ਤਾਂ ਬਿਲਕੁਲ ਐਮਪੀ ਸਾਹਿਬ ਦੇ ਜਿਹੜੇ ਹੈਗੇ ਨੇ ਸਾਡੇ ਮੀਤ ਹੇਰ ਜੀ ਬਿਲਕੁਲ ਨਾਲ ਲਗਮਾ ਪਲਾਟਾਂ ਉਹਨਾਂ ਦਾ ਤੇ ਨਾਲ ਹੀ ਘਰ ਆ ਉਹਨਾਂ ਦਾ ਦੱਸੋ ਇੱਕ ਘਰ ਨੂੰ ਆਪਣਾ ਮੂੰਹ ਬੰਦ ਕਰਕੇ ਹੀ ਅੰਦਰ ਵੜਨਾ ਪੈਂਦਾ ਹਰ ਇੱਕ ਦੇ ਜਦੋਂ ਅੰਦਰ ਆਉਂਦੇ ਘਰੋਂ ਜਾਂਦੇ ਆ ਤੇ ਸਾਨੂੰ ਗੰਦਗੀ ਦਾ ਮਸਕ ਮਾਰਦਾਗਾ ਜੀ ਤੇ ਗੁਰਦੁਆਰੇ ਜਾਣਾ ਸਾਨੂੰ ਦੁਭਰ ਹੋਇਆ ਹੋਇਆ ਜੀ ਵਿਕਾਸ ਨੂੰ ਤਰਸੇ ਵਿਕਾਸਨਗਰ ਨਿਵਾਸੀ ਸਿਵਰੇਜ ਓਵਰਫਲੋ ਕਾਰਨ ਗਲੀਆਂ ਵਿੱਚ ਭਰਿਆ ਗੰਦਾ ਪਾਣੀ ਭਿਆਨਕ ਬਿਮਾਰੀਆਂ ਫੈਲਣ ਦਾ ਖਤਰਾ ਹਰ ਘਰ ਦੇ ਵਿੱਚ ਕੋਈ ਨਾ ਕੋਈ ਮੈਂਬਰ ਬਿਮਾਰ ਘਰ ਦੇ ਵਿੱਚੋਂ ਬਾਹਰ ਨਿਕਲਣਾ ਹੋਇਆ ਵੀ ਔਖਾ ਗੰਦੇ ਵਾਤਾਵਰਣ ਵਿੱਚ ਸਾਹ ਲੈਣਾ ਵੀ ਹੈ ਔਖਾ ਜੇ ਵਿਕਾਸ ਨਗਰ ਦਾ ਵਿਕਾਸ ਨਾ ਹੋਇਆ ਤਾਂ ਤਿੱਖਾ ਸੰਘਰਸ਼ ਕਰਨ ਲਈ ਹੋਵਾਂਗੇ ਮਜਬੂਰ ਜਿੱਥੇ ਕੀ ਸਰਕਾਰਾਂ ਵੱਲੋਂ ਵਿਕਾਸ ਦੇ ਕੰਮਾਂ ਦੀਆਂ ਵੱਡੇ ਵੱਡੇ ਗੱਲਾਂ ਕੀਤੀਆਂ ਜਾ ਰਹੀਆਂ ਹਨ ਦੂਜੇ ਪਾਸੇ ਆਪਾਂ ਗੱਲ ਕਰਨ ਜਾ ਰਹੇ ਹਾਂ ਵਿਕਾਸਨਗਰ ਦੀ ਜਿੱਥੇ ਕੀ ਵਿਕਾਸ ਨੂੰ ਹੀ ਲੋਕ ਤਰਸ ਰਹੇ ਹਨ ਗੱਲਬਾਤ ਕਰਦਿਆ ਨਿਵਾਸੀਆਂ ਨੇ ਕਿਹਾ ਕਿ ਇਸ ਨਗਰ ਦਾ ਨਾਮ ਹੀ ਵਿਕਾਸਨਗਰ ਹੈ ਪਰ ਅਸੀਂ ਵਿਕਾਸ ਨੂੰ ਤਰਸ ਰਹੇ ਹਾਂ ਇੱਥੇ ਸੀਵਰੇਜ ਦਾ ਓਵਰਫਲੋ ਗੰਦਾ ਪਾਣੀ ਗਲੀਆਂ ਦੇ ਵਿੱਚ ਭਰ ਰਿਹਾ ਹੈ ਲੋਕ ਬਿਮਾਰੀਆਂ ਨਾਲ ਜੂਝ ਰਹੇ ਹਨ ਮੱਛਰ ਜਗ੍ਹਾ-ਜਗ੍ਹਾ ਤੇ ਦੇਖਣ ਨੂੰ ਮਿਲਦਾ ਹੈ ਡੇਂਗੂ ਦਾ ਲਾਰਵਾ ਪਾਣੀ ਉੱਪਰ ਦਿਖ ਰਿਹਾ ਹੈ ਉਨਾ ਮੰਗ ਕੀਤੀ ਕਿ ਜਲਦ ਹੀ ਸਾਡੀ ਵਿਕਾਸ ਨਗਰ ਵੱਲ ਧਿਆਨ ਦੇ ਕੇ ਵਿਕਾਸ ਕਰਵਾਇਆ ਜਾਵੇ ਨਹੀਂ ਤਾਂ ਅਸੀਂ ਸੰਘਰਸ਼ ਕਰਨ ਲਈ ਮਜਬੂਰ ਹੋਵਾਂਗੇ ਜਿਸ ਦੀ ਜ਼ਿੰਮੇਵਾਰ ਪ੍ਰਸ਼ਾਸਨ ਹੋਵੇਗੀ ਜੀ ਸਿੰਘ ਮਸਾਉਣ ਐਡਵੋਕੇਟ ਬਰਨਾਲਾ ਜੀ ਹਾਲਾਤ ਬਹੁਤ ਹੀ ਮਾੜੇ ਨੇ ਜੀ ਵਿਕਾਸ ਨਗਰ 9 ਦਾ ਵਿਕਾਸ ਨਗਰ ਰਹਿ ਗਿਆ ਵਿਕਾਸ ਤਾਂ ਕੀ ਹੋਣਾ ਸੀਗਾ ਸਾਡੇ ਜਿਹੜਾ ਅਸੀਂ ਬਿੱਲ ਭਰਦੇ ਆ ਸੀਵਰੇਜ ਦੇ ਪਾਣੀ ਦੇ ਸਾਡੇ ਕੋਈ ਵੀ ਸੁਣ ਨਾ ਸੁਣਵਾਈ ਨਹੀਂ ਕਿਸੇ ਮਹੱਲੇ ਦੀ ਵੀ ਹੈਗੀ ਹੈ ਜਿਹੜੀ ਸਾਰੇ ਘਰਾਂ ਦੀ ਅਸੀਂ ਇੰਨੇ ਵਾਰੀ ਪ੍ਰਸ਼ਾਸਨ ਨੂੰ ਕਮਿਨਟਾ ਕਰ ਚੁੱਕੇ ਆ ਵੀ ਇਹਦਾ ਕੋਈ ਹੱਲ ਕਰ ਦੋ ਸੀਵਰੇਜ ਦਾ ਜਿਹੜਾ ਪਾਣੀ ਖੜਦਾ ਹੈ ਕੋਈ ਸਾਈਡਾਂ ਤੇ ਘਾਹ ਜਿਹੜੇ ਬੂਟੀਆਂ ਇਉਂ ਉੱਗੀਆਂ ਵਿਆਂ ਹੈਗੀਆਂ ਸਫਾਈ ਕਰਵਾ ਦਿਓ ਕੋਈ ਪ੍ਰਸ਼ਾਸਨ ਕੋਈ ਧਿਆਨ ਹੀ ਨਹੀਂ ਹੈਗਾ ਜਿਵੇਂ ਅਸੀਂ ਘਾਟੋ ਘਾਟ ਪ੍ਰਸ਼ਾਸਨ ਕੋਲੇ 10 ਵਾਰੀ ਜਾ ਚੁੱਕੇ ਆ 10 ਵਾਰੀ ਇਹਨਾਂ ਨੂੰ ਕਮਿਨਟਾ ਕਰ ਚੁੱਕੇ ਆ ਈਵਨ ਕੀ ਸਾਡਾ ਜਿਹੜਾ ਹੈਗਾ ਵਿਕਾਸਨਗਰ ਜਿਹੜਾ ਹੈਗਾ ਇਹ ਤਾਂ ਬਿਲਕੁਲ ਐਮਪੀ ਸਾਹਿਬ ਦੇ ਜਿਹੜੇ ਹੈਗੇ ਨੇ ਸਾਡੇ ਮੀਤ ਹੇਰ ਜੀ ਬਿਲਕੁਲ ਨਾਲ ਲੱਗਮਾ ਪਲਾਟਾਂ ਉਹਨਾਂ ਦਾ ਤੇ ਨਾਲ ਹੀ ਘਰ ਆ ਉਹਨਾਂ ਦਾ ਦੱਸੋ ਅਸੀਂ ਤਾਂ ਉਹਨਾਂ ਨੂੰ ਵੀ ਬੇਨਤੀ ਕਰ ਚੁੱਕੇ ਹਾਂ ਵੀ ਸਾਡੇ ਵਿਕਾਸ ਨਗਰ 'ਤੇ ਧਿਆਨ ਕਰਨ ਉਹ ਵੀ ਇਹਦੇ ਤੇ ਸਾਡੀ ਸੁਣਵਾਈ ਕਰਨ ਤੇ ਇਹਦਾ ਹੱਲ ਕਰਨ ਜਿਹੜਾ ਹੈਗਾ ਸਾਨੂੰ ਨੰਗਣਾ ਔਖਾ ਹੋ ਗਿਆ ਨਗਰ ਜੀ ਔਰ ਕੀ ਉਹ ਤਾਂ ਨਾਉਂ ਦੇ ਹੀ ਬਸ ਉਹ ਕਹਿ ਰਹੇ ਨੇ ਵੀ ਸ਼ੁਕਰਵਾਰ ਮਨਾਇਆ ਜਾ ਰਿਹਾ ਡਰਾਈਡੇ ਮਨਾਇਆ ਜਾ ਰਿਹਾ ਆ ਦੇਖੋ ਤੁਹਾਡੇ ਸਾਹਮਣੇ ਹੀ ਹੈ ਕਿੰਨਾ ਮੱਤ ਦਾ ਲਾਰਵਾ ਜਿੱਥੇ ਮਰਜੀ ਤੁਸੀਂ ਤੁਸੀਂ ਮਾਰ ਲਓ ਕੈਮਰਾ ਘੁਮਾ ਲਓ ਸਾਰੇ ਲਾਰਬੀ ਮਿਲਣਗੇ ਤੁਹਾਨੂੰ ਜਿਹੜਾ ਹੈਗਾ ਬਿਮਾਰੀਆਂ ਦੇ ਕਾਰਨ ਇਹਨਾਂ ਦਾ ਘਰ ਚ ਕੋਈ ਵੀ ਨਹੀਂ ਬਚਿਆ ਹੋਣਾ ਜਿਹਦਾ ਇੱਕ ਦੋ ਮੈਂਬਰ ਨਾ ਬਿਮਾਰ ਹੋਣ ਜਿਹੜੇ ਹੈਗੇ ਵੀਰੋ ਜੀ ਦਾ ਸੰਬੰਧ ਦੇ ਵਿੱਚ ਚਾਰ ਪੰਜ ਵਾਰੀ ਲਿਖਤੀ ਤੌਰ ਤੇ ਕੰਪਲੀਟ ਕਰ ਚੁੱਕੇ ਆ ਪਰ ਉਹਨਾਂ ਵੱਲੋਂ ਕੋਈ ਸੁਣਵਾਈ ਨਹੀਂ ਹੋਈ ਸਿਰਫ ਇੱਕ ਫਾਰਮੈ ਤੋ ਟੈਂਕਰ ਲੈ ਕੇ ਆਉਂਦੇ ਨੇ ਭੁਜਾ ਕੇ ਕਿਹੜਾ ਇਧਰੋਂ ਦਾ ਕਿ ਇਧਰ ਇਧਰੋਂ ਇਧਰ ਹੋਰ ਕਿਸੇ ਪਾਸੇ ਕੋਈ ਕੰਮ ਨਹੀਂ ਕਰਾਇਆ ਨਾ ਸੀਵਰੇਜ ਦਾ ਕੋਈ ਟੱਕਣ ਚੱਕਿਆ ਨਾ ਖੋਲਿਆ ਸਾਰੇ ਦਾ ਸਾਰਾ ਬੰਦ ਦਾ ਪੂਰੇ ਦਾ ਪੂਰਾ ਹਰੇਕ ਘਰ ਨੂੰ ਆਪਣਾ ਮੂੰਹ ਬੰਦ ਕਰਕੇ ਹੀ ਅੰਦਰ ਵੜਨਾ ਪੈਂਦਾ ਹਰ ਇੱਕ ਦੇ ਜਦੋਂ ਅੰਦਰ ਆਉਦੇ ਵੜਦਾ ਉਹਦੇ ਪੈਰ ਸਾਰਿਆਂ ਦੇ ਇਹ ਗੰਦੇ ਪਾਣੀ ਦੇ ਵਿੱਚ ਲਿਬੜੇ ਹੁੰਦੇ ਨੇ ਤੇ ਇਹਦੇ ਨਾਲ ਪੈਰਾਂ ਦੀਆਂ ਬਿਮਾਰੀਆਂ ਵੀ ਸ਼ੁਰੂ ਹੋ ਜਾਣੀਆਂ ਇਹ ਨਾਉਂ ਦਾ ਹੀ ਵਿਕਾਸ ਨਿਕਲਦਾ ਜਿੱਥੇ ਕੋਈ ਕਿਸੇ ਦਾ ਵਿਕਾਸ ਨਹੀਂ ਨਾ ਕੋਈ ਪ੍ਰਸ਼ਾਸਨ ਦਾ ਬੰਦਾ ਇੱਥੇ ਆਉਂਦਾ ਹੈ ਅਸੀਂ ਬਹੁਤ ਕੰਪਲੀਟਾ ਬੋਲਦਿਆਂ ਬਹੁਤ ਫੋਨ ਕਰ ਲਿਆ ਨੂੰ ਬਾਰ-ਬਾਰ ਇੰਨੇ ਫੋਨ ਕਰਨ ਦੇ ਬਾਵਜੂਦ ਫੇਰ ਵੀ ਕਿਸੇ ਨੇ ਕਿਸੇ ਵੱਲ ਕੋਈ ਧਿਆਨ ਨਹੀਂ ਦਿੱਤਾ ਸਾਡੇ ਇੱਥੇ ਆਉਣ ਜਾਣ ਦੇ ਕੋਈ ਰਿਸ਼ਤੇਦਾਰ ਜਤੋਂਦੇ ਸਾਨੂੰ ਬੜੀ ਸ਼ਰਮ ਆਉਂਦੀ ਇੱਥੇ ਵੀ ਛੋਟੇ ਜਿਹੇ ਰਾਹ ਹਾਲਾਂ ਵਿੱਚ ਰਹਿਣਾ ਇੱਥੇ ਰਹਿਣ ਦੀ ਤਾਂ ਇੱਕ ਗੱਲ ਹੈ ਖੜਨਾ ਵੀ ਔਖਾ ਹੈ ਤੁਸੀਂ ਇੱਥੇ ਖੜੇ ਹੋਏ ਹੋ ਤੁਸੀਂ ਦੇਖੋ ਵੀ ਇੱਥੇ ਖੜਨਾ ਵੀ ਜਿਹੜਾ ਅਸੀਂ ਸਾਹ ਲੈ ਰਹੇ ਹਾਂ ਉਹ ਵੀ ਔਖਾ ਹੈ ਔਰ ਨੁਕਸਾਨਦੇ ਹੈ ਇੱਥੇ ਖੜ ਕੇ ਸਾਹ ਲੈਣਾ ਤੇ ਰਹਿਣਾ ਤਾਂ ਇੱਕ ਪਾਸੇ ਜੀ ਹੈ ਸੋ ਮੈਂ ਤਾਂ ਇਹ ਬੇਨਤੀ ਕਰੂੰਗਾ ਵੀ ਜੇ ਬੰਦੇ ਦਾ ਸਭ ਤੋਂ ਵੱਡੀ ਪ੍ਰਾਪਰਟੀ ਉਹਦੀ ਸਿਹਤ ਹੈ ਤੇ ਜੇ ਸਾਡੀ ਸਿਹਤ ਇਨੀ ਠੀਕ ਰਹੀ ਤਾਂ ਅਸੀਂ ਕਰਾਂਗੇ ਸੋ ਇਹ ਸੀਵਰੇਜ ਨੂੰ ਜੇ ਕੋਈ ਪਾਈਪ ਪੈਂਦੀ ਹੈ ਪਾਈਪਾਉਣ ਜੇ ਕੁਛ ਇਹਦਾ ਵੱਡੇ ਪਾਈਪਾਉਣੇ ਵੱਡੇ ਪਾਈਪਾਉਣ ਪਰ ਇਹ ਹਰ ਵਾਰ ਮਹੀਨੇ ਦੋ ਮਹੀਨੇ ਜੇ ਇਹ ਪ੍ਰੋਬਲਮ ਆਉਦੀ ਹੈ ਔਰ ਤੁਸੀਂ ਦੇਖੋ ਉਹ ਦੇਖੋ ਇੱਥੋਂ ਤੱਕ ਇਹ ਗਲੀ ਉਹ ਗਲੀ ਉੱਥੋਂ ਤੱਕ ਇਹ ਸਾਰਾ ਲੰਬਾ ਚੌੜਾ ਜਿਹੜਾ ਦੇਖੋ ਉਥੋਂ ਹੁਣ ਜਿਹੜੇ ਬੰਦੇ ਐਸ ਤੋਂ ਵਕੀਲ ਸਾਹਿਬ ਉਹ ਨਹੀਂ ਪਰਲੇ ਪਾਸੇ ਰਹਿੰਦੇ ਆ ਜਦੋਂ ਆਉਂਦੇ ਆ ਉਹ ਗੰਦ ਵਿੱਚ ਦੀ ਨੰਕੇ ਆਉਂਦੇ ਆ ਗੰਦ ਵਿੱਚ ਦੀ ਨੰਕੇ ਆਉਂਦੇ ਤਾਂ ਜਿਹੜਾ ਹੈ ਬਹੁਤ ਹੀ ਮਹੱਤਵਪੂਰਨ ਰਸਤਾ ਬਣ ਗਿਆ ਕਿਉਂਕਿ ਇਹਦੇ ਨਾਲ ਦੀਪਨਗਰ ਵੀ ਜੁੜਿਆ ਹੋਇਆ ਹੈ ਉਥੋਂ ਵੀ ਸਾਰੇ ਇਧਰੋਂ ਜਾਂਦੇ ਆ ਹੋਮ ਕਲੋਨੀ ਨੂੰ ਵੀ ਜਾਂਦਾ ਹੈ ਉਹ ਪਿੱਛੇ ਜਿਹੜੇ ਸਾਡੇ ਭਾਈ ਰਹਿੰਦੇ ਆ ਉਹ ਸਾਹਮਣੇ ਉਹ ਮਤਲਬ ਉਹ ਵੀ ਵਿਕਾਸਨਗਰ ਦਾ ਹਿੱਸਾ ਹੈ ਔਰ ਇਹ ਸਾਰੇ ਇਹਨਾਂ ਤੋਂ ਤੈਰ ਅਸੀਂ ਜਿਹੜੇ ਆਏ ਗੰਦਗੀ ਚ ਲਵੇੜ ਕੇ ਜੁੱਤੇ ਲਵੇੜ ਕੇ ਜਦੋਂ ਘਰੇ ਜਾਂਦੇ ਆ ਤੇ ਸਾਰੇ ਕਟਾਣੂ ਲਾਣ ਲੈ ਕੇ ਅਸੀਂ ਘਰੇ ਵੜ ਜਾਂਦੇ ਆ ਸੋ ਇਹ ਕੀ ਕੈਰੀਅਰ ਰਿਸੋਰਸਸ ਹੈ ਬਿਮਾਰੀ ਦਾ ਜਿਹੜਾ ਕੀ ਲੈ ਕੇ ਅਸੀਂ ਮੁੱਲੋਂ ਮੱਲੀ ਜਵਾਕਾਂ ਤੱਕ ਪਹੁੰਚ ਜਾਂਦੀ ਹੈ ਕਾ ਸਾਨੂੰ ਬਾਹਰੇ ਨਹੀਂ ਲੰਘਿਆ ਆਂਦਾ ਸਾਨੂੰ ਰੋਟੀ ਪਾਣੀ ਬਣਾਣੇ ਆ ਸਾਨੂੰ ਮਸਕ ਮਾਰਦਾ ਇਸ ਦਿੱਤੋਂ ਜਦੋਂ ਕੰਮਾਂ ਤੇ ਜਾਂਦੇ ਆ ਜਾਂ ਗੁਰਦੁਆਰੇ ਜਾਂਦੇ ਆਗੇ ਤੇ ਸਾਨੂੰ ਸਮੈਲ ਮਾਰਦੀ ਐ ਇੱਥੋਂ ਨਾ ਸਫਾਈ ਕੀਤੀ ਜਾਵੇ ਤੇ ਆਥਵਾਨ ਕੇ ਬੇਨਤੀ ਹੈ ਜੀ ਤੁਸੀਂ ਜਾਣੇ ਆ ਜੀ ਸਾਡੇ ਕੋਲ ਨੰਘਿਆ ਨਹੀਂ ਆਂਦਾ ਸਾਡੇ ਪੈਰ ਤੇ ਲਿਖ ਦੇਣੇ ਜਦੋਂ ਘਰੋਂ ਜਾਂਦੇ ਆ ਤੇ ਸਾਨੂੰ ਗੰਦਗੀ ਦਾ ਮਸਕ ਮਾਰਦਾਗਾ ਜੀ ਤੇ ਗੁਰਦੁਆਰੇ ਜਾਣਾ ਸਾਨੂੰ ਦੁੱਬਰ ਹੋਇਆ ਹੋਇਆ ਜੀ ਤੇ ਘਰੋਂ ਨਿਕਲਣਾ ਵੀ ਬਹੁਤ ਦੁੱਬਰ ਹੋਇਆ ਇਹਦਾ